ਸਤਿ ਸ਼੍ਰੀ ਅਕਾਲ ਜੀ ਪਿਆਰੇ ਵਿਦਿਆਰਥੀਓ, ਮੈਂ ਰੁਪਿੰਦਰ ਤੇ ਤੁਸੀਂ ਵੇਖ ਰਹੇ ਹੋ hi fi exam study. ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬੀ ਦੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਕਵਰ ਕਰਾਂਗੇ, ਜੋ ਕਿ ਤੁਹਾਡੀ ਪ੍ਰੀਖਿਆ ਲਈ ਬਹੁਤ ਹੀ ਜ਼ਰੂਰੀ ਨੇ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਪੰਜਾਬੀ ਦਾ ਸੂਰਦਾਸ ਹੈ ਸ਼ਾਹ ਹੁਸੈਨ, ਬੁੱਲੇ ਸ਼ਾਹ, ਬਾਬਾ ਫਰੀਦ, ਸੁਲਤਾਨ ਬਾਹੂ। ਸਹੀ ਉੱਤਰ ਲਗਾਓ ਜੀ ਆਪਣਾ। ਕਿਹੜਾ ਉੱਤਰ ਲਗਾਓਗੇ ਤੁਸੀਂ? ਸਹੀ ਉੱਤਰ ਹੈ ਜੀ ਸ਼ਾਹ ਹੁਸੈਨ। ਤੇ ਇਹ ਦੱਸੋ ਕਿ ਸ਼ਾਹ ਹੁਸੈਨ ਨੇ ਕਿੰਨੀਆਂ ਕਾਫੀਆਂ ਲਿਖੀਆਂ ਸੀ? ਸ਼ਾਹ ਹੁਸੈਨ ਨੇ ਇੱਕ ਸੌ ਤਰੇਹਠ ਕਾਫੀਆਂ ਲਿਖੀਆਂ ਸੀ, ਜਿਹੜੀਆਂ ਰਾਗ ਵੱਧ ਨੇ। ਜੇ ਗੱਲ ਕੀਤੀ ਜਾਵੇ ਸ਼ਾਹ ਹੁਸੈਨ ਦੇ ਜਨਮ ਬਾਰੇ, ਤਾਂ ਉਹਨਾਂ ਦਾ ਜਨਮ ਪੰਦਰਾਂ ਸੌ ਅਠੱਤੀ ਲਾਹੌਰ ਵਿੱਚ ਹੋਇਆ ਸੀ, ਪੰਦਰਾਂ ਸੌ ਨੜਿਨਵੇਂ ਦੇ ਵਿੱਚ ਮੌਤ ਹੋਈ ਸੀ। ਤੇ ਸ਼ਾਹ ਹੁਸੈਨ ਦਾ ਬਚਪਨ ਦਾ ਨਾਮ ਮਾਧੋ ਲਾਲ ਹੁਸੈਨ ਸੀ, ਪਿਤਾ ਦਾ ਨਾਮ ਓਸਮਾਨ। ਸ਼ਾਹ ਹੁਸੈਨ ਸੀਗੇ ਜਿਹੜੇ ਅਕਬਰ ਤੇ ਜਹਾਂਗੀਰ ਦੇ ਸਮਕਾਲੀ ਸੀ। ਸ਼ਾਹ ਹੁਸੈਨ ਦੇ ਗੁਰੂ ਅਰਜਨ ਦੇਵ ਜੀ ਤੇ ਛੱਜੂ ਭਗਤ ਨਾਲ ਬਹੁਤ ਹੀ ਗੂੜ੍ਹੇ ਸੰਬੰਧ ਸੀਗੇ ਤੇ ਇਹਨਾਂ ਦੀ ਇੱਕ ਬਹੁਤ ਹੀ ਮਕਬੂਲ ਕਾਫੀ ਆ, ਆਪਣੇ ਆਪ ਨੂੰ ਪਛਾਣ ਬੰਦੇ, ਜੇ ਤੁਧ ਆਪਣਾ ਆਪ ਪਛਾਤਾ, ਸਾਹਿਬ ਨੂੰ ਮਿਲਣ ਆਸਾਨ ਬੰਦੇ। ਇਹ ਜੋ ਵੀ ਗੱਲਾਂ ਸ਼ਾਹ ਹੁਸੈਨ ਬਾਰੇ ਦੱਸੀਆਂ ਨੇ, ਸਾਰੀਆਂ ਪੇਪਰ ਦੇ ਵਿੱਚ ਕਿਸੇ ਨਾ ਕਿਸੇ ਪੇਪਰ 'ਚ ਆ ਚੁੱਕੀਆਂ ਨੇ, ਤਾਂ ਇਹਨਾਂ ਨੂੰ ਤੁਸੀਂ ਲਿਖ ਲਿਓ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਦੋ 'ਤੇ। ਵਾਰਿਸ ਸ਼ਾਹ ਕਿਸ ਦਾ ਮੁਰੀਦ ਸੀ? ਖਵਾਜਾ ਬਖਤਿਆਰ ਕਾਕੀ, ਮਹੀਉਦੀਨ ਮਖਦੂਮ ਕਸੂਰੀ, ਇਨਾਇਤ ਸ਼ਾਹ ਕਾਦਰੀ, ਸ਼ੇਖ ਬਹਿਲੋਲ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ ਦੋ, ਮਹੀਉਦੀਨ ਮਖਦੂਮ ਕਸੂਰੀ। ਵਾਰਿਸ ਸ਼ਾਹ ਇਹਨਾਂ ਦੇ ਮੁਰੀਦ ਸੀ। ਜੇ ਗੱਲ ਕਰੀਏ ਆਪਾਂ ਖਵਾਜਾ ਬਖਤਿਆਰ ਕਾਕੀ ਦੀ, ਤਾਂ ਇਹ ਕਿਹਨਾਂ ਦੇ ਮੁਰਸ਼ਿਦ ਸੀ? ਬਾ ਖਵਾਜਾ ਬਖਤਿਆਰ ਕਾਕੀ ਬਾਬਾ ਫਰੀਦ ਜੀ ਦੇ। ਇਨਾਇਤ ਸ਼ਾਹ ਕਾਦਰੀ ਸੀਗੇ ਬੁੱਲੇ ਸ਼ਾਹ ਜੀ ਦੇ। ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਉੱਧਰ ਲਾਉਣਾ। ਸ਼ੇਖ ਬਹਿਲੋਲ ਸੀਗੇ ਸ਼ਾਹ ਹੁਸੈਨ ਦੇ। ਕਿਹਨਾਂ ਦੇ? ਸ਼ਾਹ ਹੁਸੈਨ ਦੇ। ਠੀਕ ਹੈ ਜੀ। ਪ੍ਰਸ਼ਨ ਨੰਬਰ ਤਿੰਨ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦੱਖਣੀ ਓੰਕਾਰ ਰਚਨਾ ਕਿਸ ਗੁਰੂ ਕਵੀ ਦੀ ਹੈ? ਸਹੀ ਉੱਤਰ ਲਗਾਓ ਜੀ ਆਪਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦੱਖਣੀ ਓੰਕਾਰ ਰਚਨਾ ਕਿਸ ਗੁਰੂ ਕਵੀ ਦੀ ਹੈ? ਗੁਰੂ ਨਾਨਕ ਦੇਵ ਜੀ, ਆਪਸ਼ਨ ਨੰਬਰ ਇੱਕ। ਤੇ ਕਿਹੜੇ ਰਾਗ ਵਿੱਚ ਹੈ? ਰਾਮਕਲੀ ਰਾਗ ਵਿੱਚ।
ਪ੍ਰਸ਼ਨ ਨੰਬਰ ਚਾਰ, ਦਮੋਦਰ ਉੱਪਰ ਕਿਸ ਉਪਭਾਸ਼ਾ ਦਾ ਪ੍ਰਭਾਵ ਹੈ? ਸਹੀ ਉੱਤਰ ਲਗਾਓ ਜੀ। ਲਹਿੰਦੀ, ਮਾਝੀ, ਫਾਰਸੀ, ਕੋਈ ਨਹੀਂ। ਸਹੀ ਉੱਤਰ ਹੈ ਜੀ ਆਪਣੇ ਕੋਲੇ ਲਹਿੰਦੀ। ਜੇ ਦਮੋਦਰ ਦੀ ਹੀਰ ਆ ਜਿਹੜੀ, ਉਹ ਦਵਈਆ ਸੰਦ ਵਿੱਚ ਲਿਖੀ ਗਈ ਆ। ਕਿਹੜਾ ਕਿੱਸਾ ਕਿਹੜੇ ਕਵੀ ਨੇ ਕਿਹੜੇ ਸੰਦ ਵਿੱਚ ਲਿਖਿਆ, ਇਹ ਤੁਸੀਂ ਸਾਰਾ ਕੁਝ ਯਾਦ ਰੱਖਣਾ, ਪੇਪਰ ਵਿੱਚ ਪੁੱਛ ਲਿਆ ਜਾਂਦਾ। ਇਹ ਆਮ ਜਿਹੇ ਕੁਐਸਚਨ ਲੱਗਦੇ ਆਪਾਂ ਨੂੰ, ਫਿਰ ਆਸਾਨ ਪ੍ਰਸ਼ਨਾਂ 'ਤੇ ਆਪਾਂ ਧਿਆਨ ਨਹੀਂ ਦਿੰਦੇ ਅਤੇ ਪੇਪਰ ਦੇ ਵਿੱਚ ਜਾ ਕੇ ਫਿਰ ਆਪਾਂ ਕਨਫਿਊਜ਼ ਹੋ ਜਾਂਦੇ ਹਾਂ, ਉੱਥੇ ਫਿਰ ਮੈਰਿਟ 'ਚ ਫਰਕ ਪੈਂਦਾ। ਪ੍ਰਸ਼ਨ ਨੰਬਰ ਪੰਜ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਦੀ ਰਚਿਤ ਆਸਾ ਦੀ ਵਾਰ ਕਿਸ ਅੰਗ ਤੋਂ ਆਰੰਭ ਹੁੰਦੀ ਹੈ? ਸਹੀ ਉੱਤਰ ਦਿਓ ਜੀ। ਦੋ ਸੌ ਬਾਹਠ, ਚਾਰ ਸੌ ਬਾਹਠ, ਛੇ ਸੌ ਤਰੇਹਠ, ਨੌ ਸੌ ਬਾਈ। ਸਹੀ ਉੱਤਰ ਲਗਾਓ ਜੀ ਆਪਣਾ। ਆਸਾ ਦੀ ਵਾਰ ਕਿਸ ਅੰਗ ਤੋਂ ਆਰੰਭ ਹੁੰਦੀ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲ ਚਾਰ ਸੌ ਬਾਹਠ। ਪ੍ਰਸ਼ਨ ਨੰਬਰ ਛੇ, ਗੁਰਬਾਣੀ ਵਿਸ਼ਵ ਦ੍ਰਿਸ਼ਟੀ ਤੇ ਵਿਚਾਰਧਾਰਾ ਪੁਸਤਕ ਦਾ ਲੇਖਕ ਹੈ? ਆਪਣਾ ਸਹੀ ਉੱਤਰ ਚੁਣੋ ਜੀ, ਫਟਾਫਟ ਉੱਤਰ ਲਗਾਓ। ਇਹ ਪੁਸਤਕ ਆ, ਇਹ ਕਿਹਨਾਂ ਦੀ ਆ? ਗੁਰਬਾਣੀ ਵਿਸ਼ਵ ਦ੍ਰਿਸ਼ਟੀ ਤੇ ਵਿਚਾਰਧਾਰਾ, ਇਹ ਜਗਵੀਰ ਦੀ ਆ ਜੀ। ਪ੍ਰਸ਼ਨ ਨੰਬਰ ਸੱਤ, ਮਹਾਕਾਵ ਤੇ ਖੰਡ ਕਾਵ ਕਿਸ ਦੇ ਭੇਦ ਹਨ? ਸਹੀ ਉੱਤਰ ਲਗਾਓ ਜੀ। ਮਹਾਕਾਵ ਤੇ ਖੰਡ ਕਾਵ ਕਿਸ ਦੇ ਭੇਦ ਹਨ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ ਤਿੰਨ, ਪ੍ਰਬੰਧ ਕਾਵ। ਪ੍ਰਬੰਧ ਕਾਵ ਦੇ ਇਹ ਦੋਨੋਂ ਭੇਦ ਹਨ, ਮਹਾਕਾਵ, ਖੰਡ ਕਾਵ। ਪ੍ਰਸ਼ਨ ਨੰਬਰ ਅੱਠ, ਪੰਜਾਬੀ ਨਾਟਕ ਵਿੱਚ ਪਹਿਲੀ ਵਾਰ ਰਾਸ਼ਟਰੀ ਬੋਧ ਨੂੰ ਪੇਸ਼ ਕਰਨ ਵਾਲਾ ਨਾਟਕਕਾਰ? ਸਹੀ ਉੱਤਰ ਦਿਓ ਜੀ। ਈਸ਼ਵਰ ਚੰਦਰ ਨੰਦਾ, ਹਰਚਰਨ ਸਿੰਘ, ਸੰਤ ਸਿੰਘ ਸੇਖੋਂ, ਬਲਵੰਤ ਗਾਰਗੀ। ਪੰਜਾਬੀ ਨਾਟਕ ਵਿੱਚ ਪਹਿਲੀ ਵਾਰ ਰਾਸ਼ਟਰੀ ਬੋਧ ਨੂੰ ਪੇਸ਼ ਕਰਨ ਵਾਲਾ ਨਾਟਕਕਾਰ? ਸਹੀ ਉੱਤਰ ਆ ਜੀ ਆਪਣੇ ਕੋਲੇ ਸੰਤ ਸਿੰਘ ਸੇਖੋਂ। ਜੇ ਗੱਲ ਕੀਤੀ ਜਾਵੇ ਈਸ਼ਵਰ ਚੰਦਰ ਨੰਦਾ ਦੀ, ਇਹ ਕਿੱਦਾਂ ਦੇ ਨਾਟਕਕਾਰ ਸੀ? ਇਹ ਸੁਧਾਰਵਾਦੀ ਸੀ, ਸੁਧਾਰਵਾਦੀ। ਹਰਚਰਨ ਸਿੰਘ ਜੀ ਯਥਾਰਥਵਾਦੀ।
ਬਲਵੰਤ ਗਾਰਗੀ ਸੀ ਪ੍ਰਗਤੀਵਾਦੀ। ਪ੍ਰਸ਼ਨ ਨੰਬਰ ਨੌ, ਕਿਹੜੇ ਨਾਟਕਕਾਰ ਨੇ ਪਹਿਲੀ ਵਾਰ ਆਪਣੀਆਂ ਛੋਟੀਆਂ ਰਚਨਾਵਾਂ ਨੂੰ ਇਕਾਂਗੀ ਕਹਿਣ ਦੀ ਬਜਾਏ ਲਘੂ ਨਾਟਕ ਕਿਹਾ? ਅਜਮੇਰ ਔਲਖ, ਆਤਮਜੀਤ, ਸਵਰਾਜਵੀਰ, ਦਵਿੰਦਰ ਕੁਮਾਰ। ਸਹੀ ਉੱਤਰ ਲਗਾਓ ਜੀ ਆਪਣਾ। ਸਹੀ ਉੱਤਰ ਹੈ ਜੀ ਆਤਮਜੀਤ। ਪ੍ਰਸ਼ਨ ਨੰਬਰ ਦਸ, ਕਿਸ ਸਾਹਿਤ ਰੂਪ ਨੂੰ ਘੋੜ ਦੌੜ ਵਾਂਗ ਮੰਨਿਆ ਜਾਂਦਾ ਹੈ? ਇਕਾਂਗੀ, ਕਹਾਣੀ, ਨਾਟਕ, ਕਵਿਤਾ। ਕਿਹੜਾ ਉੱਤਰ ਚੁਣੋਗੇ ਤੁਸੀਂ? ਕਿਸ ਸਾਹਿਤ ਰੂਪ ਨੂੰ ਘੋੜ ਦੌੜ ਵਾਂਗ ਮੰਨਿਆ ਜਾਂਦਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਕਹਾਣੀ। ਪ੍ਰਸ਼ਨ ਨੰਬਰ ਗਿਆਰਾਂ, ਉੱਨੀ ਸੌ ਅੱਠ ਤੇ ਉੱਨੀ ਸੌ ਸਤਾਨਵੇਂ ਦਾ ਸੰਬੰਧ ਹੈ? ਸੰਤ ਸਿੰਘ ਸੇਖੋਂ, ਲਾਲਾ ਕਿਰਪਾ ਸਾਗਰ, ਕਮਲਾ ਅਕਾਲੀ, ਲਾਲ ਸਿੰਘ ਕਮਲਾ ਅਕਾਲੀ, ਆਈ ਸੀ ਨੰਦਾ। ਸਹੀ ਉੱਤਰ ਚੁਣੋ ਜੀ ਆਪਣਾ। ਸੰਤ ਸਿੰਘ ਸੇਖੋਂ। ਇਹ ਮਾਸਟਰ ਕੇਡਰ ਦੇ ਵਿੱਚ ਪੁੱਛਿਆ ਹੋਇਆ ਪ੍ਰਸ਼ਨ ਆ। ਜਦੋਂ ਉਹਨਾਂ ਨੇ ਕਿਸੇ ਦੀ ਜਨਮ ਡੇਟ ਤੇ ਮੌਤ ਦਾ ਸਮਾਂ ਪੁੱਛਣਾ ਹੁੰਦਾ, ਉਹ ਇੱਦਾਂ ਹੀ ਪੁੱਛਦੇ ਆ। ਅਤੇ ਤੁਹਾਨੂੰ ਤੁਹਾਨੂੰ ਸਾਰੀਆਂ ਡੇਟ ਆਫ ਬਰਥ ਅਤੇ ਡੈਥ ਦਾ ਟਾਈਮ ਸਾਰੇ ਹੀ ਰਾਈਟਰਾਂ ਦਾ ਪਤਾ ਹੋਣਾ ਚਾਹੀਦਾ। ਇਹਨਾਂ ਦਾ ਜਨਮ ਸੀਗਾ ਜਿਹੜਾ ਤੀਹ ਜਨਵਰੀ ਸੀਗਾ, ਤੀਹ ਜਨਵਰੀ ਉੱਨੀ ਸੌ ਅੱਠ। ਪ੍ਰਸ਼ਨ ਨੰਬਰ ਬਾਰਾਂ, ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਮੇਤੋਂ ਡਰੇ ਖੁਦਾ, ਇਹ ਸ਼ਬਦ ਕਿਸ ਦੇ ਹਨ? ਸਾਹਿਬਾ ਦੇ, ਮਿਰਜ਼ੇ ਦੇ, ਸਾਹਿਬਾ ਦੇ ਭਾਈਆਂ ਦੇ, ਮਿਰਜ਼ੇ ਦੇ ਭਾਈਆਂ ਦੇ। ਸਹੀ ਉੱਤਰ ਲਗਾਓ ਜੀ। ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਮੇਥੋਂ ਡਰੇ ਖੁਦਾ, ਇਹ ਸ਼ਬਦ ਨੇ ਜੀ ਮਿਰਜ਼ੇ ਦੇ। ਤੇ ਮਿਰਜ਼ਾ ਕਿਹਨੂੰ ਕਹਿ ਰਿਹਾ ਇਹ ਸ਼ਬਦ? ਸਾਹਿਬਾ ਨੂੰ ਕਹਿ ਰਿਹਾ। ਤੇ ਜਿਹੜੀ ਇਹ ਲਾਈਨ ਆਪਣੇ ਕੋਲ ਕੋਟੇਸ਼ਨ, ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਮੇਥੋਂ ਡਰੇ ਖੁਦਾ, ਇਹਦੇ ਵਿੱਚ ਜੇ ਪੁੱਛਿਆ ਜਾਵੇ ਤੁਹਾਡੇ ਪੇ ਪੇਪਰ ਦੇ ਵਿੱਚ ਕਿਹੜਾ ਅਲੰਕਾਰ ਆ, ਤਾਂ ਕਿਹੜਾ ਜਵਾਬ ਦਓਗੇ ਤੁਸੀਂ? ਇਹਦੇ ਵਿੱਚ ਹੈਗਾ ਜੀ ਅਤਕਥਨੀ ਅਲੰਕਾਰ। ਅਤਕਥਨੀ ਅਲੰਕਾਰ। ਜੇ ਪੁੱਛਿਆ ਜਾਵੇ ਅਤਕਥਨੀ ਅਲੰਕਾਰ ਹੁੰਦਾ ਕੀ ਆ? ਜਿਹਦੇ ਵਿੱਚ ਗੱਲ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਵੇ। ਜਿਵੇਂ ਮਿਰਜ਼ਾ ਸਾਹਿਬਾ ਅੱਗੇ ਵਧਾ ਚੜ੍ਹਾ ਕੇ ਦੱਸ ਰਿਹਾ, ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਮੇਥੋਂ ਡਰੇ ਖੁਦਾ। ਦੇਸੀ ਭਾਸ਼ਾ ਦੇ ਵਿੱਚ ਕਹੀਏ ਕਿ ਮਿਰਜ਼ਾ ਸਾਹਿਬਾ ਅੱਗੇ ਫੜ ਮਾਰ ਰਿਹਾ। ਅੱਗੇ ਚੱਲਦੇ ਹਾਂ ਜੀ ਆਪਾਂ। ਪ੍ਰਸ਼ਨ ਨੰਬਰ ਤੇਰਾਂ, ਧੰਨ ਭਾਗ ਕੀੜੀ ਘਰ ਨਰੈਣ ਆਏ ਵਿੱਚ ਕਿਹੜਾ ਵਿਸਮਿਕ ਹੈ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਤੁਸੀਂ ਇਹਨਾਂ ਦੇ ਵਿੱਚੋਂ ਸਹੀ ਆਪਸ਼ਨ ਚੁਣਨਾ। ਤੁਸੀਂ ਕਿਹੜਾ ਆਨਸਰ ਦਿਓਗੇ?
ਸਹੀ ਉੱਤਰ ਹੈ ਜੀ ਸਤਿਕਾਰਵਾਚਕ। ਪ੍ਰਸ਼ਨ ਨੰਬਰ ਚੌਦਾਂ, ਨਾਦਰ ਸ਼ਾਹ ਦੀ ਵਾਰ ਦਾ ਰਚੇਤਾ ਹੈ? ਨਜਾਵਤ, ਸ਼ਾਹ ਮੁਹੰਮਦ, ਹਰਿੰਦਰ ਸਿੰਘ ਰੂਪ, ਉਪਰੋਕਤ ਕੋਈ ਵੀ ਨਹੀਂ। ਸਹੀ ਉੱਤਰ ਦਿਓ ਜੀ ਆਪਣਾ ਜਲਦੀ ਜਲਦੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਨਜਾਵਤ। ਤੇ ਉੱਨੀਵੀਂ ਸਦੀ ਦੇ ਆਰੰਭ ਦੀ ਰਚਨਾ, ਅਠਾਰਾਂ ਸੌ ਉਨਤਾਲੀ ਦਾ ਟਾਈਮ ਪੀਰੀਅਡ, ਉੱਨੀਵੀਂ ਸਦੀ ਦੇ ਆਰੰਭ ਦੀ। ਤੇ ਨਾਦਰ ਸ਼ਾਹ ਦੀ ਜਿਹੜੀ ਵਾਰ ਆ, ਇਹਦੇ ਵਿੱਚ ਯੁੱਧ ਮੁਹੰਮਦ ਸ਼ਾਹ ਰੰਗੀਲਾ ਤੇ ਨਾਦਰ ਸ਼ਾਹ ਵਿਚਕਾਰ ਹੋਇਆ ਸੀ। ਮੁਹੰਮਦ ਸ਼ਾਹ ਰੰਗੀਲਾ ਦਿੱਲੀ ਤੋਂ ਸੀ, ਨਾਦਰ ਸ਼ਾਹ ਈਰਾਨ ਤੋਂ ਸੀ। ਜਦੋਂ ਇਹ ਵਾਰ ਸ਼ੁਰੂ ਹੁੰਦੀ ਆ ਤਾਂ ਇਹ ਇਤਿਹਾਸਿਕ, ਪੂਰੀ ਤਰ੍ਹਾਂ ਇਤਿਹਾਸਿਕ ਵਾਰ ਨਹੀਂ ਕਹਿ ਸਕਦੇ ਆਪਾਂ। ਜਦੋਂ ਇਹ ਸ਼ੁਰੂ ਹੁੰਦੀ ਆ ਤਾਂ ਇਹ ਮਿਥਿਹਾਸ ਤੋਂ ਸ਼ੁਰੂ ਹੁੰਦੀ ਆ, ਫਿਰ ਇਤਿਹਾਸ ਵੱਲ ਵਧਦੀ ਆ। ਦੋਨਾਂ ਦਾ ਮਿਕਸ ਮਿਕਸਚਰ ਆ ਇਹ। ਪ੍ਰਸ਼ਨ ਨੰਬਰ ਪੰਦਰਾਂ, ਦੁੱਲਾ ਭੱਟੀ ਸੁੱਚਾ ਸੂਰਮਾ ਕਿੱਸੇ ਹਨ? ਸਦਾਚਾਰਕ, ਸਥਾਨਕ, ਪੰਜਾਬੀ, ਭਾਰਤੀ ਕਿੱਸੇ। ਸਹੀ ਉੱਤਰ ਲਗਾਓ ਜੀ ਆਪਣਾ। ਦੁੱਲਾ ਭੱਟੀ ਸੁੱਚਾ ਸੂਰਮੇ ਕਿੱਸੇ ਹਨ ਸਥਾਨਕ। ਪ੍ਰਸ਼ਨ ਨੰਬਰ ਸੋਲਾਂ, ਕੋਠੇ ਤੇ ਗੰਡਾਸੀ ਆ, ਨਾਟ ਗੁਲਾਮੀ, ਗਲਾਸੀ। ਕੋਠੇ ਤੇ ਗਲਾਸੀ ਏ, ਆਏ ਦੀਆਂ ਲੱਖ ਖੁਸ਼ੀਆਂ, ਤੁਰ ਜਾਣ ਦੀ ਉਦਾਸੀ ਹੈ। ਇਹ ਕੀ ਹੈ? ਮਾਹੀਆ, ਬੋਲੀ, ਟੱਪਾ, ਢੋਲਾ। ਸਹੀ ਉੱਤਰ ਦਿਓ ਜੀ। ਕੋਠੇ ਤੇ ਗਲਾਸੀ ਏ, ਆਏ ਦੀਆਂ ਲੱਖ ਖੁਸ਼ੀਆਂ, ਤੁਰ ਜਾਣ ਦੀ ਉਦਾਸੀ ਹੈ। ਇਹ ਹੈ ਜੀ ਮਾਹੀਆ। ਪ੍ਰਸ਼ਨ ਨੰਬਰ ਸਤਾਰਾਂ, ਬੌੜੀ ਵੇ ਤਬੀਬਾ ਮੇਰੀ ਜਿੰਦ ਗਈ ਆ, ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ। ਇਸ ਦੀ ਵਿਧਾ ਕੀ ਹੈ? ਸੀਹਰਫੀ, ਕਾਫੀ, ਡਿਊਟ, ਇਸ਼ਟ ਗੀਤ। ਬੌੜੀ ਵੇ ਤਬੀਬਾ ਮੇਰੀ ਜਿੰਦ ਗਈ ਆ, ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ। ਇਹ ਕਾਫੀ ਹੈ। ਕਿੰਨਾ ਦੀ ਆ? ਬੁੱਲੇ ਸ਼ਾਹ ਦੀ। ਬਹੁਤ ਹੀ ਮਕਬੂਲ ਕਾਫੀ ਹੈ ਬੁੱਲੇ ਸ਼ਾਹ ਦੀ। ਕਿਸੇ ਕਾਰਨ ਬੁੱਲੇ ਸ਼ਾਹ ਦੇ ਮੁਰਸ਼ਦ ਇਨਾਇਤ ਸ਼ਾਹ ਕਾਦਰੀ ਨੇ ਜਿਹੜੇ ਬੁੱਲੇ ਸ਼ਾਹ ਤੋਂ ਨਾਰਾਜ਼ ਹੋ ਜਾਂਦੇ ਆ ਤੇ ਬੁੱਲੇ ਸ਼ਾਹ ਉਹਨਾਂ ਨੂੰ ਮਨਾਉਣ ਦੇ ਲਈ ਜਿੱਥੇ ਵੀ ਇਨਾਇਤ ਸ਼ਾਹ ਕਾਦਰੀ ਜੀ ਪਹੁੰਚਦੇ ਆ, ਉੱਥੇ ਜਾ ਕੇ ਘੁੰਗਰੂ ਪਾ ਕੇ ਨੱਚਣ ਲੱਗ ਜਾਂਦੇ ਹੁੰਦੇ ਆ। ਉਹ ਆਪਣੇ ਮੁਰਸ਼ਦ ਪਿਆਰ ਦੇ ਵਿੱਚ ਨੱਚ ਰਹੇ ਆ ਤੇ ਕਾਫੀਆਂ ਵੀ ਉਹਨਾਂ ਨੇ ਇਸੇ ਲਈ ਲਿਖੀਆਂ ਸੀ। ਉਹ ਉਹਨਾਂ ਨੂੰ ਨਹੀਂ ਬੁਲਾਉਂਦੇ ਤਾਂ ਉਹ ਕਹਿੰਦੇ ਆ, ਬੌੜੀ ਵੇ ਤਬੀਬਾ ਮੇਰੀ ਜਿੰਦ ਗਈ ਆ, ਤੇਰੇ ਇਸ਼ਕ ਨਚਾਇਆ ਕਰ ਥਈਆਂ ਥਈਆਂ। ਪ੍ਰਸ਼ਨ ਨੰਬਰ ਅਠਾਰਾਂ, ਚੰਨ ਵੇ ਸ਼ੌਂਕਣ ਮੇਲੇ ਦੀ ਗੀਤ ਕਿਸ ਦਾ ਲਿਖਿਆ ਹੋਇਆ ਹੈ? ਸ਼ਿਵ ਕੁਮਾਰ ਬਟਾਲਵੀ, ਨੰਦ ਲਾਲ ਨੂਰਪੁਰੀ, ਯਮਲਾ ਜੱਟ, ਉਪਰੋਕਤ ਕੋਈ ਵੀ ਨਹੀਂ।
ਚੰਨ ਵੇ ਸ਼ੌਂਕਣ ਮੇਲੇ ਦੀ ਗੀਤ ਕਿਹਨਾਂ ਦਾ ਲਿਖਿਆ ਹੋਇਆ? ਸਹੀ ਉੱਤਰ ਲਗਾਓ ਜੀ ਆਪਣਾ ਫਟਾਫਟ। ਇਹ ਗਾਣਾ ਤੁਸੀਂ ਸੁਣਿਆ ਹੋਊ ਜ਼ਰੂਰ। ਚੰਨ ਵੇ ਸ਼ੌਂਕਣ ਮੇਲੇ ਦੀ ਨੰਦ ਲਾਲ ਨੂਰਪੁਰੀ ਜੀ ਦਾ ਬਹੁਤ ਹੀ ਮਸ਼ਹੂਰ ਗੀਤ ਹੋਇਆ। ਨੰਦ ਲਾਲ ਨੂਰਪੁਰੀ ਦੀ ਪਛਾਣ ਹੀ ਗੀਤਕਾਰ ਵਜੋਂ ਹੈ। ਕੋਲੰਬੀਆ ਫਿਲਮ ਕੰਪਨੀ ਲਈ ਇਹਨਾਂ ਨੇ ਗੀਤ ਲਿਖੇ ਸੀ, ਕੰਮ ਕਰਦੇ ਸੀ, ਪਰ ਫਿਰ ਵੀ ਇਹਨਾਂ ਦੀ ਆਰਥਿਕ ਸਥਿਤੀ ਠੀਕ ਨਹੀਂ ਸੀ, ਇਹਨਾਂ ਨੂੰ ਆਤਮ ਹੱਤਿਆ ਕਰਨੀ ਪਈ ਸੀ। ਇਹ ਗੀਤ ਹੈ ਕਿਹਨਾਂ ਨੇ ਗਾਇਆ ਹੋਇਆ? ਸੁਰਿੰਦਰ ਕੌਰ ਨੇ। ਇਹ ਵੀ ਬਹੁਤ ਵਧੀਆ ਗਾਇਕਾ ਹੋਏ ਨੇ ਸੁਰਿੰਦਰ ਕੌਰ ਜੀ। ਪ੍ਰਸ਼ਨ ਨੰਬਰ ਉੱਨੀ, ਦੁੱਧ ਪੱਥਰੀ ਹੈ ਕਾਵਿ ਸੰਗ੍ਰਹਿ ਹੈ, ਕਹਾਣੀ ਸੰਗ੍ਰਹਿ ਹੈ, ਨਾਵਲ, ਉਪਰੋਕਤ ਕੋਈ ਵੀ ਨਹੀਂ। ਦੁੱਧ ਪੱਥਰੀ ਹੈ, ਇਹ ਆ ਜੀ ਕਾਵਿ ਸੰਗ੍ਰਹਿ। ਕਿੰਨਾ ਦਾ? ਜਗਤਾਰ ਦਾ। ਠੀਕ ਹੈ ਜੀ। ਤੇ ਇਹ ਉੱਨੀ ਸੌ ਇਕਾਹਠ ਵਿੱਚ ਆਇਆ ਸੀ। ਇਹਦੇ ਵਿੱਚ ਨਜ਼ਮਾਂ ਤੇ ਗਜ਼ਲਾਂ ਨੇ, ਨਜ਼ਮਾਂ ਤੇ ਗਜ਼ਲਾਂ, ਨਜ਼ਮਾਂ ਤੇ ਗਜ਼ਲਾਂ ਨੇ। ਜਗਤਾਰ ਨੇ ਜਿਹੜੇ ਉਹ ਤੀਜੇ ਦੌਰ ਦੇ ਕਵੀ ਨੇ ਤੇ ਪ੍ਰਗਤੀਵਾਦੀ ਕਵੀ ਹੋਏ ਨੇ। ਪ੍ਰਸ਼ਨ ਨੰਬਰ ਵੀਹ, ਕ੍ਰਾਂਤੀ ਦੀ ਤੜਫ ਦਾ ਮੈਟਾਫਰ ਵਜੋਂ ਜਾਣਿਆ ਜਾਂਦਾ ਹੈ। ਨਾਨਕ ਸਿੰਘ, ਮੋਹਨ ਮੋਹਨ ਸਿੰਘ ਦੀਵਾਨਾ, ਅਵਤਾਰ ਪਾਸ਼, ਉਪਰੋਕਤ ਕੋਈ ਨਹੀਂ। ਕਿਹੜਾ ਉੱਤਰ ਦਿਓਗੇ? ਕ੍ਰਾਂਤੀ ਦੀ ਤੜਫ ਦਾ ਮੈਟਾਫਰ ਵਜੋਂ ਜਾਣਿਆ ਜਾਂਦਾ ਹੈ ਅਵਤਾਰ ਪਾਸ਼। ਪ੍ਰਸ਼ਨ ਨੰਬਰ ਇੱਕੀ, ਟੁੱਟ ਜਾਵਣ ਕੈਦਾਂ ਹੱਦਬੰਦੀਆਂ, ਵੰਡ ਰਹੇ ਨਾ ਕਾਣੀ, ਹਰ ਇੱਕ ਬੰਦਾ ਸ਼ਾਹ ਦੁਨੀਆ ਦਾ, ਸੱਸੇ ਪੈਰ ਬਿੰਦੀ ਆ, ਸ਼ਾਹ ਦੁਨੀਆ ਦਾ, ਹਰ ਇੱਕ ਤੀਵੀਂ ਰਾਣੀ ਪੰਕਤੀਆਂ ਹਨ ਅੰਮ੍ਰਿਤਾ ਪ੍ਰੀਤਮ, ਸੁਰਜੀਤ ਪਾਤਰ, ਪ੍ਰੀਤਮ ਸਿੰਘ ਸਫੀਰ, ਬਾਵਾ ਬਲਵੰਤ। ਸਹੀ ਉੱਤਰ ਲਗਾਓ ਜੀ ਆਪਣਾ। ਟੁੱਟ ਜਾਵਣ ਕੈਦਾਂ ਹੱਦਬੰਦੀਆਂ, ਵੰਡ ਰਹੇ ਨਾ ਕਾਣੀ, ਹਰ ਇੱਕ ਬੰਦਾ ਸ਼ਾਹ ਦੁਨੀਆ ਦਾ, ਹਰ ਇੱਕ ਤੀਵੀਂ ਰਾਣੀ। ਸਹੀ ਉੱਤਰ ਆਪਣੇ ਕੋਲੇ ਪ੍ਰੀਤਮ ਸਿੰਘ ਸਫੀਰ। ਇਹ ਕੱਤਕ ਕੂੰਜਾਂ ਕਾਵਿ ਸੰਗ੍ਰਹਿ ਦੇ ਵਿੱਚੋਂ ਲਈਆਂ ਗਈਆਂ ਲਾਈਨਾਂ ਨੇ। ਕੱਤਕ ਕੂੰਜਾਂ ਜਿਹੜਾ ਕਾਵਿ ਸੰਗ੍ਰਹਿ ਤਿੰਨ ਅੰਗਾਂ ਦੇ ਵਿੱਚ ਲਿਖੀ ਹੋਈ ਨਜ਼ਮ ਆ। ਜੇ ਆਪਾਂ ਕਹੀਏ ਟੁੱਟ ਜਾਵਣ ਕੈਦਾਂ ਹੱਦਬੰਦੀਆਂ, ਵੰਡ ਰਹੇ ਨਾ ਕਾਣੀ, ਹਰ ਇੱਕ ਬੰਦਾ ਸ਼ਾਹ ਦੁਨੀਆ ਦਾ, ਹਰ ਇੱਕ ਤੀਵੀਂ ਰਾਣੀ, ਇਹ ਨਜ਼ਮ ਹੈ ਕਿਹਨਾਂ ਦੀ? ਪ੍ਰੀਤਮ ਸਿੰਘ ਸਫੀਰ ਦੀ। ਕਿਹਦੇ ਵਿੱਚ ਆ? ਕੱਤਕ ਕੂੰਜਾਂ ਦੇ ਵਿੱਚ। ਤੇ ਉੱਨੀ ਸੌ ਇਕਤਾਲੀ ਦੇ ਵਿੱਚ ਮਸ਼ਹੂਰ ਹੋਇਆ ਸੀਗਾ, ਇਕਤਾਲੀ ਦੇ ਵਿੱਚ ਮਸ਼ਹੂਰ ਹੋਇਆ ਸੀਗਾ। ਇਹ ਕੁਐਸਚਨ ਹੁਣ ਤੁਹਾਡੇ ਚੰਗੀ ਤਰ੍ਹਾਂ ਯਾਦ ਹੋ ਗਿਆ ਹੋਣਾ। ਪ੍ਰਸ਼ਨ ਨੰਬਰ ਬਾਈ, ਜਸਵੰਤ ਸਿੰਘ ਨੇਕੀ ਦੀ ਸਵੈ ਜੀਵਨੀ ਕਿਹੜੇ ਰਸਾਲੇ ਵਿੱਚ ਛਪੀ? ਆਰਸ਼ੀ, ਫੁਲਵਾੜੀ, ਪ੍ਰੀਤਮ, ਮੋਤੀਆ।
ਜਸਵੰਤ ਸਿੰਘ ਨੇਕੀ ਦੀ ਸਵੈ ਜੀਵਨੀ ਆਰਸੀ ਰਸਾਲੇ ਵਿੱਚ ਛਪੀ ਸੀ। ਤੇ ਇਹ ਦੱਸੋ ਕਿ ਜਸਵੰਤ ਸਿੰਘ ਨੇਕੀ ਜੀ ਦੀ ਸਵੈ ਜੀਵਨੀ ਦਾ ਨਾਮ ਕੀ ਆ? ਕੋਈ ਨਾਉ ਨਾ ਜਾਣੇ ਮੇਰਾ, ਕੋਈ ਨਾਉ ਨਾ ਜਾਣੇ ਮੇਰਾ। ਤੇ ਇਹ ਪੰਜਾਬੀ ਦੇ ਪਹਿਲੇ ਇੱਦਾਂ ਦੇ ਰਾਈਟਰ ਹੋਏ ਆ ਜਿਨ੍ਹਾਂ ਨੇ ਆਪਣੀ ਸਵੈ ਜੀਵਨੀ ਕਵਿਤਾ ਦੀ ਫੋਰਮ ਵਿੱਚ ਲਿਖੀ ਆ, ਕਵਿਤਾ ਦੇ ਵਿੱਚ, ਕੋਈ ਨਾਉ ਨਾ ਜਾਣੇ ਮੇਰਾ। ਪ੍ਰਸ਼ਨ ਨੰਬਰ ਤੇਈ ਜੀ, ਦਸਮ ਗ੍ਰੰਥ ਦੇ ਅੰਦਰ ਸਭ ਤੋਂ ਪਹਿਲੀ ਬਾਣੀ ਕਿਹੜੀ ਹੈ? ਜਾਪ ਸਾਹਿਬ, ਅਕਾਲ ਉਸਤਤ, ਬਚਿੱਤਰ ਨਾਟਕ, ਚੰਡੀ ਦੀ ਵਾਰ। ਸਹੀ ਉੱਤਰ ਆ ਜੀ ਆਪਣੇ ਕੋਲੇ ਜਾਪ ਸਾਹਿਬ। ਦਸਮ ਗ੍ਰੰਥ ਦੇ ਅੰਦਰ ਸਭ ਤੋਂ ਪਹਿਲੀ ਬਾਣੀ ਜਾਪ ਸਾਹਿਬ ਆ। ਤੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸੋਗੇ ਕਿ ਆਖਰੀ ਬਾਣੀ ਕਿਹੜੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਵੀ, ਮੌਤ ਅਲੀ ਬਾਬੇ ਦੀ ਕਹਾਣੀ ਸੰਗ੍ਰਹਿ ਹੈ ਬਚਿੰਤ ਕੌਰ ਦਾ, ਦਲੀਪ ਕੌਰ ਟਿਵਾਣਾ, ਅਜੀਤ ਕੌਰ, ਪ੍ਰਭਜੋਤ। ਸਹੀ ਉੱਤਰ ਹੈ ਜੀ ਆਪਣੇ ਕੋਲੇ ਅਜੀਤ ਕੌਰ। ਅਜੀਤ ਕੌਰ ਦਾ ਕਹਾਣੀ ਸੰਗ੍ਰਹਿ ਹੈ ਮੌਤ ਅਲੀ ਬਾਬੇ ਦੀ।
ਪ੍ਰਸ਼ਨ ਨੰਬਰ ਪੱਚੀ, ਊਸ਼ਾ ਭੈਣ ਜੀ ਚੁੱਪ ਸਨ ਕਹਾਣੀ ਸੰਗ੍ਰਹਿ ਦਾ ਲੇਖਕ ਹੈ? ਸੁਜਾਨ ਸਿੰਘ, ਸੰਤੋਖ ਸਿੰਘ ਧੀਰ, ਵਰਿਆਮ ਸੰਧੂ, ਮੋਹਨ ਭੰਡਾਰੀ। ਸਹੀ ਉੱਤਰ ਲਗਾਓ ਜੀ, ਤੁਸੀਂ ਕਿਹੜਾ ਲਗਾਓਗੇ? ਊਸ਼ਾ ਭੈਣ ਜੀ ਚੁੱਪ ਸਨ, ਇਹ ਕਹਾਣੀ ਸੰਗ੍ਰਹਿ ਹੈ ਸੰਤੋਖ ਸਿੰਘ ਧੀਰ ਦਾ। ਤੇ ਇਹ ਸੀ ਆਪਣੀ ਅੱਜ ਦੀ ਕਲਾਸ। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਇਹ ਦੱਸੋਗੇ ਕਿ ਪੱਚੀਆਂ ਦੇ ਵਿੱਚੋਂ ਤੁਹਾਡੇ ਕਿੰਨੇ ਪ੍ਰਸ਼ਨ ਸਹੀ ਗਏ। ਪਿਛਲੀ ਕਲਾਸ ਦੇ ਵਿੱਚ ਅਮਨਦੀਪ ਤੇ ਖੁਸ਼ੀ ਨੇ ਦੱਸਿਆ ਸੀ ਉਹਨਾਂ ਦੇ ਕਿੰਨੇ ਨੰਬਰ ਆ। ਸ਼ਾਬਾਸ਼ ਬੱਚਿਓ। ਜਦੋਂ ਸਟੂਡੈਂਟ ਰਿਪਲਾਈ ਕਰਦੇ ਆ ਤਾਂ ਟੀਚਰ ਨੂੰ ਵੀ ਪੜ੍ਹਾਉਣ ਦਾ ਮਜ਼ਾ ਆਉਂਦਾ। ਐਵੇਂ ਪੜ੍ਹਨ ਪੜ੍ਹਾਉਣ ਦੀ ਪ੍ਰਕਿਰਿਆ ਜਿਹੜੀ ਇੰਟਰਸਟਿੰਗ ਬਣਦੀ ਆ। ਕਮੈਂਟ ਕਰਕੇ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਨੈਕਸਟ ਵੀਡੀਓ ਕਿਸ ਵਿਸ਼ੇ 'ਤੇ ਚਾਹੀਦੀ ਆ, ਕਿਉਂਕਿ ਆਪਾਂ ਜਲਦੀ ਹੀ ਟੌਪਿਕ ਵਾਈਜ਼ ਸਿਲੇਬਸ ਕਵਰ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਤਾਂ ਹਰ ਨਵੀਂ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ। ਮੈਨੂੰ ਰੁਪਿੰਦਰ ਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।